ਮੋਇਆ ਜਦੋਂ ਪੰਜਾਬ ਦਾ ਮਹਾਰਾਜਾ, ਮੋਈ ਬੀਰ ਤਾਂ ਬੀਰ ਪੰਜਾਬੀਆਂ ਦੀ, ਕੱਲਾ ਸ਼ੇਰ ਨੀ ਚਿਖਾ ਦੇ ਵਿੱਚ ਸੜਿਆ, ਸੜ ਗਈ ਤਕਦੀਰ ਪੰਜਾਬੀਆਂ ਦੀ। ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ ਕੋਈ ਵੀ ਯੋਗ ਲੀਡਰ ਸਿੱਖਾਂ ਦੀ ਅਗਵਾਈ ਨਾ ਕਰ ਸਕਿਆ ਤੇ ਰਾਜ ਸੀਗਾ ਜਿਹੜਾ ਆ ਗਿਆ ਗੱਦਾਰਾਂ ਦੇ ਹੱਥ, ਤੇ ਉਹਨਾਂ ਨੇ ਕੁਝ ਕੁ ਸਾਲਾਂ ਦੇ ਵਿੱਚ ਹੀ ਤੀਲਾ ਤੀਲਾ ਕਰ ਦਿੱਤਾ। ਅਬਦਾਲੀ ਦਾ ਰਾਹ ਰੋਕਣ ਵਾਲੇ, ਆਪਣੇ ਡਰ ਨਾਲ ਦਿੱਲੀ ਦੇ ਬਾਦਸ਼ਾਹ ਨੂੰ ਪਾਗਲ ਕਰ ਦੇਣ ਵਾਲੇ, ਨਾਦਰ ਸ਼ਾਹ ਦੇ ਨਾਲ ਟੱਕਰ ਲੈਣ ਵਾਲੇ, ਸਰਹੰਦ ਦੀ ਇੱਟ ਨਾਲ ਇੱਟ ਖੜਕਾਉਣ ਵਾਲੇ, ਕਾਬਲ ਤੋਂ ਮਾਨਸਰੋਵਰ ਤੱਕ ਰਾਜ ਕਰਨ ਵਾਲੇ ਤੇ ਦੇਸ਼ ਦੀ ਆਜ਼ਾਦੀ ਦੇ ਵਿੱਚ ਸਭ ਤੋਂ ਵੱਧ ਸ਼ਹੀਦੀਆਂ ਦਿੰਦੇ ਦਿੰਦੇ ਆਪਣਾ ਆਜ਼ਾਦ ਮੁਲਕ ਪੰਜਾਬ ਹੀ ਆਪਣੇ ਹੱਥੋਂ ਗਵਾ ਬੈਠੇ। ਜਦੋਂ ਜਿਨ੍ਹਾਂ ਨੇ ਐਲਾਨ ਕੀਤਾ ਨਾ ਇੱਕ ਵੱਖਰੇ ਮੁਲਕ ਦਾ ਕਿ ਪਾਕਿਸਤਾਨ ਬਣੇਗਾ, ਉਦੋਂ ਆਪਣੇ ਦੋ ਲੀਡਰ ਬਲਦੇਵ ਸਿੰਘ ਤੇ ਮਾਸਟਰ ਤਾਰਾ ਸਿੰਘ ਜਾ ਕੇ ਉਹਨੂੰ ਮਿਲਦੇ ਆ। ਉਹਨੂੰ ਕਹਿੰਦੇ ਵੀ ਤੁਸੀਂ ਕਿਉਂ ਕਰਨ ਲੱਗੇ ਹੋ, ਕਿਉਂ ਤੁਸੀਂ ਮੁਲਕ ਦੀ ਅਮਨ ਸ਼ਾਂਤੀ ਭੰਗ ਕਰਨ ਲੱਗੇ ਹੋ, ਕਿਉਂ ਤੁਸੀਂ ਇੱਕ ਵੱਖਰਾ ਮੁਲਕ ਚਾਹੁੰਦੇ ਹੋ? ਜਿਨ੍ਹਾਂ ਨੇ ਉਹਨੂੰ ਕਿਹਾ, ਉਹਨਾਂ ਨੂੰ ਕਹਿੰਦੇ ਵੀ ਤੁਸੀਂ ਕਬੂਲ ਕਰੋ ਜਾਂ ਨਾ ਕਰੋ, ਪਰ ਪਾਕਿਸਤਾਨ ਬਣ ਕੇ ਰਹੂਗਾ, ਸਗੋਂ ਤੁਹਾਨੂੰ ਵੀ ਇੱਕ ਵੱਖਰੇ ਮੁਲਕ ਦੀ ਮੰਗ ਕਰਨੀ ਚਾਹੀਦੀ ਹੈ, ਸਿੱਖਸਤਾਨ ਦੀ ਗੱਲ ਦੀ ਮੰਗ ਕਰਨੀ ਚਾਹੀਦੀ ਹੈ। ਤੇ ਉਹਨਾਂ ਦਾ ਜਵਾਬ ਸੀ, ਕਹਿੰਦੇ ਵੀ ਆਪਣੇ ਵੀਰ ਭਾਈ ਨੇ, ਉਹ ਧੋਖਾ ਨਹੀਂ ਕਮਾਉਣਗੇ, ਦਗਾ ਨਹੀਂ ਕਮਾਉਣਗੇ। ਤੇ ਜਿਨ੍ਹਾਂ ਦੀ ਸਟੇਟਮੈਂਟ ਸੀ, ਕਹਿੰਦਾ you've seen Hindus as your co-slaves, but now when they'll be your masters and you their slaves, that's when you'll realize their true nature. ਅਰਥਾਤ ਕਿ ਤੁਸੀਂ ਹੁਣ ਤੱਕ ਹਿੰਦੂ ਨੂੰ ਆਪਣੇ ਵਾਂਗੂ ਗੁਲਾਮ ਹੀ ਵੇਖਿਆ ਤੇ ਜਦੋਂ ਹੁਣ ਉਹ ਰਾਜਾ ਬਣੇਗਾ ਤੇ ਤੁਸੀਂ ਉਹਦੇ ਗੁਲਾਮ ਬਣੋਗੇ ਤਾਂ ਤੁਹਾਨੂੰ ਹਿੰਦੂ ਦੀ ਖਸਲਤ ਸਮਝ ਆਏਗੀ। ਅਮ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਬਹੁਤ ਵਾਅਦੇ ਕੀਤੇ ਗਏ ਸਿੱਖਾਂ ਦੇ ਨਾਲ ਕਿ ਤੁਹਾਡੇ ਨਾਲ ਕਿਸੇ ਤਰ੍ਹਾਂ ਦਾ ਧੱਕਾ ਨਹੀਂ ਹੋਊਗਾ, ਤੁਹਾਡੇ ਨਾਲ ਕਿਸੇ ਤਰ੍ਹਾਂ ਦੀ ਜ਼ਿਆਦਤੀ ਨਹੀਂ ਕੀਤੀ ਜਾਊਗੀ। ਕੁਝ ਕੁ ਉਦਾਹਰਨਾਂ ਮੈਂ ਤੁਹਾਨੂੰ ਦਿੰਨੀ ਆ। ਉੱਨੀ ਸੌ ਉਨੱਤੀ ਦੇ ਸੈਸ਼ਨ ਦੇ ਵਿੱਚ, ਲਾਹੌਰ ਸੈਸ਼ਨ ਦੇ ਵਿੱਚ ਕਾਂਗਰਸ ਨੇ ਇੱਕ ਮਤਾ ਪਾਇਆ ਸੀਗਾ ਸਿੱਖਾਂ ਦੇ ਵਾਸਤੇ। ਕਹਿੰਦੇ the Congress assures the Sikhs that no solution in any of the future constitutions will be acceptable to the Congress if it does not give them full satisfaction. Indian Constitution Documents Volume two by A C Banerjee. Check ਕਰ ਸਕਦੇ ਹੋ, ਪੜ੍ਹ ਸਕਦੇ ਹੋ ਆਪ, ਇਹ ਸੋਰਸ ਹੈ ਇਸ ਇਨਫੋਰਮੇਸ਼ਨ ਦਾ। ਦੂਜੀ ਐਗਜ਼ਾਮਪਲ, ਪੰਜ ਜਨਵਰੀ ਉੱਨੀ ਸੌ ਸੰਤਾਲੀ ਨੂੰ ਕਾਂਗਰਸ ਨੇ ਇੱਕ ਮਤਾ ਪਾਸ ਪਾਸ ਕੀਤਾ ਸੀਗਾ। ਉਹਦੇ ਵਿੱਚ ਲਿਖਿਆ ਹੋਇਆ, the rights of the Sikhs in Punjab should not be jeopardized. ਤੀਸਰੀ ਐਗਜ਼ਾਮਪਲ, ਜੁਲਾਈ ਸੱਤ ਉੱਨੀ ਸੌ ਛਿਆਲੀ, ਸਟੇਟਸਮੈਨ ਕੈਲਕਟਾ ਦੇ ਵਿੱਚ ਦਰਜ ਹੈ ਨਹਿਰੂ ਦਾ ਆਪਣਾ ਬਿਆਨ। ਕੀ ਕਹਿੰਦਾ, ਪੜ੍ਹ ਕੇ ਸੁਣਾਉਣੀ ਆ। The brave Sikhs of Punjab are entitled to special consideration. I see nothing wrong in an area and a setup in the north wherein the Sikhs can also experience the glow of freedom.
ਨਹਿਰੂ ਨੇ ਕਿਹਾ। ਤੇ ਹੋਇਆ ਕਿ ਚੌਵੀ ਫਰਵਰੀ ਉੱਨੀ ਸੌ ਅੜਤਾਲੀ ਦੇ ਦਿਨ ਇੱਕ ਮਾਈਨੋਰਿਟੀ ਕਮੇਟੀ ਬਣਦੀ ਆ। ਉਹਦੇ ਮੈਂਬਰਸ ਕੌਣ ਆ? ਉਹਦੇ ਮੈਂਬਰਸ ਹੈਗੇ ਆ ਨਹਿਰੂ, ਪਟੇਲ, ਰਜਿੰਦਰ ਪ੍ਰਸਾਦ, ਕੇ ਐਮ ਮੁੰਸ਼ੀ, ਤੇ ਸਾਰੇ ਸਿੱਖਾਂ ਨੂੰ ਨਫ਼ਰਤ ਕਰਦੇ ਸੀਗੇ। ਅਮ ਪੰਦਰਾਂ ਨਵੰਬਰ ਉੱਨੀ ਸੌ ਅੜਤਾਲੀ ਨੂੰ ਤੇਤੀ ਚੋਂ ਬੱਤੀ ਸਿੱਖਾਂ ਨੇ ਪੰਜਾਬ ਅਸੈਂਬਲੀ ਦੇ ਵਿੱਚ ਇੱਕ ਮਤੇ ਦੇ ਉੱਤੇ ਸਿਗਨੇਚਰ ਕੀਤੇ, ਇੱਕ ਮੰਗ ਪੱਤਰ ਆਈਨੀ ਅਸੈਂਬਲੀ ਨੂੰ ਦਿੱਤਾ ਤੇ ਉਹਨਾਂ ਨੇ ਮੰਗਾਂ ਕੀ ਰੱਖੀਆਂ ਕਿ ਪੰਜਾਬ ਦੀ ਵਜ਼ਾਰਤ ਦੇ ਵਿੱਚ ਪੰਜਾਹ ਪ੍ਰਤੀਸ਼ਤ ਹਿੱਸਾ ਸਿੱਖਾਂ ਦਾ ਹੋਵੇ, ਸੈਂਟਰ ਦੇ ਵਿੱਚ ਪੰਜ ਪ੍ਰਤੀਸ਼ਤ ਹਿੱਸਾ ਜਿਹੜਾ ਉਹ ਸਿੱਖਾਂ ਦਾ ਹੋਵੇ, ਪੰਜਾਬ ਦਾ ਜਾਂ ਗਵਰਨਰ ਤੇ ਜਾਂ ਚੀਫ ਮਿਨਿਸਟਰ, ਮੁੱਖ ਮੰਤਰੀ ਇੱਕ ਸਿੱਖ ਹੋਵੇ ਤੇ ਸੈਂਟਰ ਦੇ ਵਿੱਚ ਇੱਕ ਪੂਰਾ ਤੇ ਇੱਕ ਅੱਧਾ ਸਿੱਖ ਵਜ਼ੀਰ ਹੋਵੇ। ਇਹ ਮੰਗਾਂ ਸੀ। ਤੇ ਗੈਸ ਵਾਟ, ਜਿਨ੍ਹਾਂ ਨੇ ਐਡੇ ਵੱਡੇ ਵੱਡੇ ਬਿਆਨ ਦਿੱਤੇ ਸੀਗੇ, as soon as they found out ਵੀ ਹੁਣ ਸਿੱਖ ਕਿਤੇ ਨਹੀਂ ਜਾ ਰਹੇ, ਉਹ ਕਹਿੰਦੇ ਜੀ ਚਿੜੀਆ ਚੁੱਗ ਗਈ ਖੇਤ, ਉਹ ਬੱਸ ਲੰਘ ਚੁੱਕੀ ਹੈ ਜਿਹਦੇ ਤੇ ਤੁਸੀਂ ਚੜ੍ਹਨਾ ਸੀ, ਹੁਣ ਸਾਡੀ ਚੱਲੇਗੀ। ਤੇ ਇਹ ਮਤਾ ਪਾਸ ਨਹੀਂ ਕੀਤਾ ਗਿਆ, ਸਿੱਖਾਂ ਦੀ ਇਸ ਮੰਗ ਨੂੰ ਠੁਕਰਾ ਦਿੱਤਾ ਗਿਆ ਨਵੰਬਰ ਮਹੀਨੇ ਦੇ ਵਿੱਚ ਹੀ ਉੱਨੀ ਸੌ ਅੜਤਾਲੀ। ਕੁਝ ਲੋਕੀ ਕਹਿ ਦਿੰਦੇ ਆ, ਇੱਥੇ ਮੈਂ ਇੱਕ ਬਹੁਤ ਇੰਪੋਰਟੈਂਟ ਗੱਲ ਕਰਨਾ ਚਾਹੁੰਦੀ ਹਾਂ, ਕੁਝ ਲੋਕੀ ਕਹਿ ਦਿੰਦੇ ਆ ਕਿ ਸਾਡੇ ਨਾਲ ਜੀ ਜਿਹੜੇ ਲੀਡਰ ਸੀਗੇ ਉਹਨਾਂ ਨੂੰ ਵੱਖਰਾ ਮੁਲਕ ਲੈਣਾ ਚਾਹੀਦਾ ਸੀ, ਉਹਨਾਂ ਨੇ ਇਹ ਕਿਉਂ ਕੀਤਾ, ਉਹਨਾਂ ਨੇ ਉਹ ਕਿਉਂ ਕੀਤਾ, ਉਹ ਸਾਰਾ ਦੋਸ਼ ਉਹਨਾਂ ਤੇ ਮੜ੍ਹ ਦਿੱਤਾ ਜਾਂਦਾ। ਪਰ ਜੇ ਮੌਕਾ ਲੱਗੇ ਤਾਂ ਹੈਦਰਾਬਾਦ ਦੇ ਨਿਜ਼ਾਮ ਬਾਰੇ ਪੜ੍ਹ ਲਿਓ, ਸਿੱਕਮ ਦੀ ਪ੍ਰਿੰਸਲੀ ਸਟੇਟ ਬਾਰੇ ਪੜ੍ਹ ਲਿਓ, ਨਾਰਥ ਈਸਟ ਦੀਆਂ ਜਿਹੜੀਆਂ ਪ੍ਰਿੰਸਲੀ ਸਟੇਟ ਸੀ ਉਹਨਾਂ ਬਾਰੇ ਪੜ੍ਹ ਲਿਓ ਤੇ ਕਸ਼ਮੀਰ ਬਾਰੇ ਪੜ੍ਹ ਲਿਓ। ਇਹਨਾਂ ਨੇ ਤਾਂ ਇੰਡੀਅਨ ਯੂਨੀਅਨ ਦਾ ਹਿੱਸਾ ਬਣਨਾ ਚਾਹਿਆ ਨਹੀਂ ਸੀਗਾ, ਪਰ ਇਹਨਾਂ ਨੂੰ ਵੀ ਬਣਾ ਲਿਆ ਗਿਆ। ਧਾਰਾ ਤਿੰਨ ਸੌ ਸੱਤਰ ਨੂੰ ਜਦੋਂ ਰੀਵੋਕ ਕੀਤਾ ਗਿਆ ਤਾਂ ਸ਼ਰੇਆਮ ਕਨਸਟੀਟਿਊਸ਼ਨ ਦੀਆਂ ਧੱਜੀਆਂ ਉਡਾਈਆਂ ਗਈਆਂ ਨੇ। ਸੋ ਜੇ ਵੱਖਰਾ ਮੁਲਕ ਕਰ ਵੀ ਲੈਂਦੇ, ਉਹ ਤੋਂ ਬਾਅਦ ਬੜੇ ਹਥਿਆਰ ਵਰਤੇ ਗਏ ਆ ਹੋਰਾਂ ਸਟੇਟਸ ਦੇ ਨਾਲ ਜਿਹੜੀਆਂ ਯੂਨੀਅਨ ਦਾ ਹਿੱਸਾ, ਇੰਡੀਅਨ ਯੂਨੀਅਨ ਦਾ ਹਿੱਸਾ ਨਹੀਂ ਸੀ ਬਣਨਾ ਚਾਹੀਆਂ। ਉਹਦੇ ਵਿੱਚ ਵਾਇਲੈਂਸ ਆ ਗਈ, ਮੈਨੀਪੂਲੇਸ਼ਨ ਆ ਗਈ, ਉਹਦੇ ਵਿੱਚ ਪਿਆਰ ਨਾਲ ਗੱਲਬਾਤ ਕਰਨੀ ਆ ਗਈ, ਉਹਦੇ ਵਿੱਚ ਗੁੱਸੇ ਨਾਲ ਗੱਲਬਾਤ ਕਰਨੀ ਆ ਗਈ, ਲਾਲਚ ਆ ਗਿਆ, ਸਾਮ ਦਾਮ ਦੰਡ ਭੇਦ। ਸੋ ਆਈ ਨੋ ਆਪਾਂ ਰੁਲਦੇ ਫਿਰਦੇ ਆ, ਕੋਈ ਬਾਹਰਲੇ ਮੁਲਕਾਂ ਦੇ ਵਿੱਚ, ਕੋਈ ਕੈਨੇਡਾ, ਕੋਈ ਆਸਟ੍ਰੇਲੀਆ, ਕੋਈ ਨਿਊਜ਼ੀਲੈਂਡ, ਤੇ ਸਾਡਾ ਮੁਲਕ ਭਈਆਂ ਨੇ ਰੋਕਿਆ ਹੋਇਆ, ਪੂਰੀ ਡੈਮੋਗ੍ਰਾਫੀ ਚੇਂਜ ਕੀਤੀ ਪਈ ਹੈ। ਮੌਕਾ ਲੱਗੇ ਤਾਂ ਨਰੈਣ ਸਿੰਘ ਦੀ ਕਿਤਾਬ ਕਿਉਂ ਕੀਤੋ ਵੇਸਾਹ ਜ਼ਰੂਰ ਪੜ੍ਹਿਓ, ਤੇ ਜੇ ਤੁਹਾਡੇ ਕੋਲ ਕਿਤਾਬ ਨਹੀਂ ਹੈ ਤਾਂ ਮੈਂ ਤੁਹਾਨੂੰ ਭੇਜ ਸਕਦੀ ਹਾਂ। All you have to do is share this video with at least five people ਤੇ ਇਸ ਵੀਡੀਓ ਦੇ ਥੱਲੇ ਕਮੈਂਟ ਕਰਨਾ ਪੀ ਡੀ ਐਫ ਐਂਡ ਤੁਹਾਨੂੰ ਕਿਤਾਬ ਤੁਹਾਡੇ ਇਨਬਾਕਸ ਦੇ ਵਿੱਚ ਆ ਜਾਏਗੀ। ਮੇਰਾ YouTube channel ਵੀ ਲਾਈਵ ਹੈ ਹੁਣ, ਇਹ ਵੈਸੇ ਪਹਿਲਾਂ ਵੀ ਲਾਈਵ ਸੀਗਾ, ਕਾਫੀ ਵੀਡੀਓਜ਼ ਉਹਦੇ ਤੇ ਪਈਆਂ ਪੁਰਾਣੀਆਂ, ਪਰ ਹੁਣ ਵਾਲੀਆਂ ਸਾਰੀਆਂ ਵੀਡੀਓਜ਼ ਵੀ ਮੈਂ ਅਪਲੋਡ ਕਰਨੀਆਂ ਸ਼ੁਰੂ ਕਰ ਦਿੱਤੀਆਂ ਨੇ। YouTube ਤੇ ਸਰਚ ਕਰਿਓ lippi media ਤੇ ਉਸ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਫੋਲੋ ਕਰ ਲਿਓ, ਸ਼ੇਅਰ ਕਰ ਲਿਓ, ਲਾਈਕ ਕਰ ਲਿਓ, like every content creator says. ਜੇ ਤੁਹਾਨੂੰ ਵੀਡੀਓਜ਼ ਪਸੰਦ ਹੈ ਤਾਂ ਤੁਹਾਡੀ ਹੌਸਲਾ ਅਫਜ਼ਾਈ ਜ਼ਰੂਰ ਚਾਹੀਦੀ ਹੈ।
ਕਮੈਂਟਸ ਦੇ ਜ਼ਰੀਏ ਹੋ ਸਕਦੀ ਹੈ, ਮੈਸੇਜਸ ਦੇ ਜ਼ਰੀਏ ਹੋ ਸਕਦੀ ਹੈ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਵੀ ਹੋ ਸਕਦੀ ਹੈ। ਬਹੁਤ ਮਿਹਰਬਾਨੀ।